ਗੱਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਂ ਤੁਹਾਨੂੰ ਦੱਸਣਾ ਵੀ ਕਲਮ, ਜਿਵੇਂ ਤੁਹਾਡੇ ਕੋਲੇ ਕਿਸੇ ਕੋਲੇ ਫਲ ਵਾਲਾ ਬੂਟਾ ਚੰਗਾ ਹੁੰਦਾ, ਆਪਾਂ ਨੂੰ ਹੁੰਦਾ ਵੀ ਇਹਦੇ ਨਾਲ ਦਾ ਪੌਦਾ ਸਾਡੇ ਘਰੇ ਵੀ ਹੋਵੇ। ਇੱਕ ਤਾਂ ਤੁਹਾਨੂੰ ਦੱਸਣਾ ਵੀ ਬਹੁਤ ਸੌਖੇ ਤਰੀਕੇ ਨਾਲ ਕਲਮ ਕਿਵੇਂ ਤਿਆਰ ਕਰ ਸਕਦੇ ਹੋ ਤੁਸੀਂ ਕਿਸੇ ਵੀ ਪੌਦੇ ਦੀ। ਥੱਲੇ ਨਹੀਂ ਤਿਆਰ ਕਰਨੀ, ਬੂਟੇ ਦੇ ਉੱਤੇ ਲੱਗੀ ਲਗਾਈ ਤੁਸੀਂ ਤਿਆਰ ਕਰ ਸਕਦੇ ਹੋ। ਇੱਕ ਤੁਹਾਨੂੰ ਉਹ ਦੱਸਣਾ, ਦੂਸਰੇ ਆਪਣੀ ਨਰਸਰੀ ਦੇ ਉੱਤੇ ਜਿਹੜੇ ਫਲਦਾਰ ਪੌਦੇ ਨੇ ਉਹ ਕਿਹੜੇ ਕਿਹੜੇ ਅਵੇਲੇਬਲ ਹੈਗੇ ਨੇਗੇ ਹੁਣ, ਜਿਹੜੇ ਚੰਗਾ ਫਰੂਟ ਦਿੰਦੇ ਨੇਗੇ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਸਾਰੇ। ਤੇ ਇੱਕ ਆਪਣੇ ਕੋਲ ਸਪੈਸ਼ਲ ਸਪੈਦਾ ਆਇਆ ਹੋਇਆ, ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ, ਜਿਹੜਾ ਥਾਈਲੈਂਡ ਦਾ ਸਪੈਦਾ ਗਾ। ਤੇ ਆਪਣਾ ਮੁਲਾਜ਼ਮ ਬਬਲੂ ਨਾਲ ਆਪਣੇ। ਪਹਿਲਾਂ ਆਪਾਂ ਤੁਹਾਡੇ ਨਾਲ ਗੱਲਬਾਤ ਜਿਹੜੀ ਕਰਨੀ ਹੈ ਵੀ ਆਪਾਂ ਬਹੁਤ ਸੌਖੇ ਤਰੀਕੇ ਨਾਲ ਜਿਹੜੀ ਆਪਾਂ ਕਲਮ ਤਿਆਰ ਕਰਨੀ ਹੈ ਕਿਸੇ ਫਲਦਾਰ ਪੌਦੇ ਦੀ, ਤਾਂ ਉਹ ਕਿਵੇਂ ਤਿਆਰ ਕਰਨੀ ਹੈ। ਬਾਈ ਜੀ, ਇੱਕ ਤਾਂ ਤੁਸੀਂ ਕਲਮ ਦੱਸਣਾ ਵੀ ਆਪਣੇ ਦਰਸ਼ਕਾਂ ਨੂੰ ਆਪਾਂ ਨਾ ਬਹੁਤ ਸੌਖੇ ਤਰੀਕੇ ਨਾਲ ਕਲਮ ਦੱਸਣੀ ਹੈ ਵੀ ਘਰੇ ਮੰਨ ਲਾ ਵੀ ਗੁਆਂਢੀ ਦੇ ਘਰੇ ਹੁੰਦਾ ਪੌਦਾ, ਫਲ ਬਾਹਲਾ ਲੱਗਦਾ, ਆਪਾਂ ਸੋਚਦੇ ਵੀ ਉਹ ਆਪਣੇ ਘਰੇ ਵੀ ਹੋਵੇ, ਹਨਾ, ਤਾਂ ਉਹਦੀ ਕਲਮ ਕਿਵੇਂ ਤਿਆਰ ਕਰਨੀ ਆ ਉਹਦੇ ਉੱਤੇ ਲੱਗੇ ਲਗਾਏ ਦੀ।
ਜੀ। ਉਹਦੇ ਆਹ ਜਿਹੜੀ ਹੈਗੀ ਹੈ ਕੋਕਾ ਪੀਟ ਹੈਗੀ, ਕੋਕਾ ਪੀਟ 'ਚ ਇੰਨੀ ਕੋਕਾ ਪੀਟ, ਇੰਨੀ ਕੁ ਮਿੱਟੀ ਮਿਲਾ ਲਓ।
ਕੋਕਾ ਪੀਟ ਤੁਹਾਨੂੰ ਦਿਖਾ ਦਿੰਨੇ ਆਪਾਂ ਖੋਲ ਕੇ, ਕਿਉਂਕਿ ਇਹਦੇ ਨਾਲ ਊਂ ਵੈਸੇ ਆਮ ਮਿੱਟੀ ਨਾਲ ਵੀ ਕਰ ਸਕਦੇ ਆ ਤਿਆਰ,
ਨਹੀਂ, ਕੋਕਾ ਪੀਟ ਜ਼ਰੂਰੀ ਹੈ ਜੀ।
ਇਹਦੇ ਨਾਲ ਥੋੜਾ ਵਧੀਆ ਤਿਆਰ ਹੋਊਗੀ।
ਹਾਂਜੀ ਹਾਂ।
ਆਹ ਦਿਖਾ ਦਿਓ ਬਈ, ਮਤਲਬ ਜਿਹੜਾ ਤੁਸੀਂ ਯਾਰ ਖੋਪਾ ਹੁੰਦਾ ਗਾ ਉਹਦੇ ਉੱਪਰਲਾ ਹਨਾ ਛਿਲਕਾ ਜਾਗਾ, ਉਹਨੂੰ ਜਾਂ ਤਾਂ ਕੁੱਟ ਕੇ ਬਣਾ ਸਕਦੇ ਹੋ, ਨਹੀਂ ਤੁਸੀਂ ਜਾ ਕੇ ਲਿਆ ਵੀ ਸਕਦੇ ਹੋ ਦੁਕਾਨ ਤੋਂ, ਆਮ ਮਿਲ ਜਾਂਦੀ ਹੈ ਹਨਾ। ਤੇ ਇਹ ਚੀਜ਼ ਲੈ ਲੈਣੀ ਆਪਾਂ ਕਿੰਨੀ ਕੁ ਬਾਈ?
ਆਹ ਚੀਜ਼ ਜਦੋਂ ਆਪਾਂ ਇੰਨੀ ਕੁ ਭਿਜਾਤੀ ਆਪ, ਹਾਂ, ਇੱਕ ਮੁੱਠੀ ਭਿਜਾ ਦਿਓ, ਭਿੱਜਣ ਦੇ ਬਾਅਦ ਇਹ ਫੁੱਲ ਕੇ ਹੋ ਜੂਗੀ ਇੰਨੀ।
ਇੱਕ ਮੁੱਠੀ ਕੁ, ਮਤਲਬ ਸ਼ਾਮਾਂ ਨੂੰ ਭਿਉਂ ਕੇ ਰੱਖ ਦਿਓ ਕਿਸੇ ਭਾਂਡੇ 'ਚ, ਸੁਬਾਹ ਤੁਸੀਂ ਉਹਨੂੰ ਵਰਤ ਸਕਦੇ ਹੋ।
ਹਾਂਜੀ ਹਾਂਜੀ ਹਾਂ। ਹਾਂਜੀ, ਇਹਨੂੰ ਥੋੜੀ ਜਿਹੀ ਲੈ ਕੇ ਬਸ ਆਹ ਪੌਦਾ ਹੈਗਾ, ਆਹ ਪੌਦੇ ਦੀ ਆਪਾਂ ਆਹ ਜਿਹੜਾ
ਠੀਕ ਹੈ ਜੀ, ਨੇੜੇ ਕਰਕੇ ਦਿਖਾ ਦਿਓ ਬਾਈ ਥੋੜਾ ਜਿਹਾ। ਜਿਵੇਂ ਇੱਕ ਕੋਈ ਆਪਾਂ ਕਲਮ ਮੰਨ ਲਈ ਵੀ ਆਹ ਆਪਾਂ ਕਲਮ ਤਿਆਰ ਕਰਨੀ ਆ।
ਆਹ ਚੀਜ਼ ਜਿਹੜੀ ਹੁੰਦੀ ਹੈ, ਆਹ ਖਾਲ ਹੁੰਦੀ ਹੈ ਉੱਤੇ ਦੀ।
ਠੀਕ ਹੈ ਜੀ,
ਆਹ ਖਾਲ ਇੰਨੀ ਚਾਰੋਂ ਪਾਸੇ ਤੋਂ ਛਿੱਲ ਕੇ ਜਿਹੜੀ ਆਪਾਂ ਉਹ ਕੋਕਾ ਪੀਟ ਲੇਵਾਂਗੇ, ਇੱਥੇ ਕੋਕਾ ਪੀਟ ਲਾ ਕੇ ਇੱਕ ਚਿੱਟਾ ਪਾਣੀ ਲਿਫਾਫਾ ਲਿਓ ਕਿ ਜਿਹੜੇ ਤੇ ਜੜ੍ਹਾਂ ਇਹਦੀ ਬਣੇ ਉਹ ਦਿਖਦੀ ਰਹੇ ਆਪਾਂ।
ਹਾਂਜੀ, ਉਹ ਦਿਸਣ ਆਪਾਂ ਨੂੰ ਵੀ ਕਿੰਨੀ ਕੁ ਗਰੋਥ ਕਰ ਰਿਹਾ ਹਨਾ।
ਹਾਂਜੀ ਹਾਂ, ਹਾਂਜੀ ਹਾਂ। ਉਹ ਫਿਰ ਇਹ ਜਦੋਂ ਆਪਾਂ ਰੱਸੀ ਨਾਲ ਬੰਨ ਦਿਆਂਗੇ, ਉੱਤੇ ਤੋਂ ਪਾਣੀ ਪੂਣੀ ਮਾਰੀ ਜਾਓ, 10 ਕੁ ਦਿਨਾਂ 'ਚ ਜੜ੍ਹਾਂ ਇੱਧਰ ਤਿਆਰ ਹੋ ਜੂਗੀ।
ਥੱਲੇ ਜੜ੍ਹਾਂ ਆਪਾਂ ਨੂੰ ਦਿਸਣ ਲੱਗ ਜਾਣੀਆਂ, ਉਸ ਤੋਂ ਬਾਅਦ ਉਹਨੂੰ ਕੱਟ ਕੇ ਇਹਦੇ ਨਾਲੋਂ, ਹਾਂਜੀ,
ਹਾਂਜੀ ਹਾਂ। ਇਹਨੂੰ ਇੱਥੋਂ ਕੱਟ ਕੇ ਇਹਨੂੰ ਕਿਸੇ ਪਾਸੇ ਠੰਡੀ ਥਾਂ ਤੇ ਲਾ ਦਿਓ 10 ਕੁ ਦਿਨ।
10 ਦਿਨ ਫੇਰ ਆਪਾਂ ਠੰਡੀ ਥਾਂ ਤੇ ਹੀ ਲਾਉਣਾ ਗਾ, ਚਾਹੇ ਪੌਦੇ ਦੇ ਥੱਲੇ ਲਾ ਦਿਓ।
ਹਾਂ ਹਾਂਜੀ ਹਾਂ।
ਠੀਕ ਹੈ,
ਜਦੋਂ ਠੰਡੀ ਥਾਂ ਤੇ ਲਾਤਾ, ਬਾਅਦ 'ਚ ਤੁਸੀਂ 10-15 ਦਿਨ ਕੇ ਬਾਅਦ ਜਦੋਂ ਪੌਦਾ ਫਿਰ ਜ਼ਮੀਨ 'ਚ ਰਹਿਣ ਲੱਗਿਆ, ਜੜ ਬਣਨ ਲੱਗੇ ਜੂਗੀ, ਉਹਨੂੰ ਕੱਟ ਕੇ ਫਿਰ ਕਿਸੇ ਪਾਸੇ ਵੀ ਲਾ ਸਕਦੇ।
ਹਾਂ ਠੀਕ ਹੈ। ਮਤਲਬ 10 ਕੁ ਦਿਨ ਦਾ 15 ਦਿਨ ਦਾ ਪ੍ਰੋਸੈਸ ਪੌਦੇ ਦੇ ਉੱਤੇ ਹੈਗਾ, ਉਸ ਤੋਂ ਬਾਅਦ ਉਹਨੂੰ ਕੱਟ ਕੇ ਪੌਦੇ ਥੱਲੇ ਲਾ ਦਿਓ, 20 ਦਿਨਾਂ ਬਾਅਦ 25 ਦਿਨਾਂ ਬਾਅਦ ਤੁਸੀਂ ਹੋਰ ਕਿਤੇ ਲਾ ਸਕਦੇ ਹੋ, ਫੇਰ ਚੱਲ ਜਾਣਾ ਉਹਨੇ।
ਹਾਂ ਹਾਂਜੀ ਜੀ।
ਠੀਕ ਹੈ, ਇਹੀ ਪ੍ਰੋਸੈਸ ਹਰੇਕ ਪੌਦੇ ਦਾ ਇਹੀ ਸੇਮ ਆ।
ਨਹੀਂ ਜੀ, ਇਹ 'ਚ ਇਹ ਹੁੰਦੇ ਨੇ ਕਿ ਆਹ ਚੀਜ਼ ਆਪਾਂ ਤਿਆਰ ਕਰ ਸਕਦੇ ਹਾਂ। Amrrod ਜਿਹੜਾ ਪਿੰਕ 1000 Amrrod ਆ ਰਿਹਾ ਤਾਂ ਪਿੰਕ ਥਾਈਵਾਨ, ਉਹ Amrrod ਤੇ ਵੀ ਆਪਾਂ ਕਰ ਸਕਦੇ ਹਾਂ, ਗੁੱਟੀ ਚੜਾ ਸਕਦੇ ਹਾਂ।
ਹਾਂਜੀ ਹਾਂਜੀ,
ਅਗਰ ਤੁਸੀਂ ਇਹ ਅਗਰ ਫੁਰਸਤ ਹੈਗੀ ਤੁਹਾਡੇ ਕੋਲ ਤਾਂ ਗੁੱਟੀ ਤੋਂ ਅੱਜ ਕੱਲ੍ਹ 90% ਹਰੇਕ ਪੌਦੇ ਤੇ ਬਣੀ ਜਾਂਦੀ ਹੈ।
ਠੀਕ ਹੈ, ਹਾਂ ਠੀਕ ਹੈ।
ਵੀ ਹਰੇਕ ਪੌਦੇ ਤੇ ਬਣ ਜਾਂਦੀ ਆ, ਬਸ ਐਂ ਵੀ ਕਿਸੇ ਦੇ ਥੋੜਾ ਸਲੋ ਬਣਦੀ ਹੈ ਨਾ।
ਇਹ ਚੀਜ਼ ਜਿੱਦਾਂ ਆ ਹੁਣ ਆਹ ਚੀਜ਼ ਆ ਗਈ ਆਪਣੇ ਆ ਫੁੱਲਾਂ ਦੇ ਪੌਦੇ ਆ ਗਏ।
ਹਾਂਜੀ,
ਆਪਾਂ ਅਗਰ ਚਾਹੀਏ ਤਾਂ ਆਪਾਂ ਇਹਨੂੰ ਵੀ ਤਿਆਰ ਕਰ ਸਕਦੇ ਹਾਂ।
ਇਹਦੇ ਉੱਪਰੋਂ।
ਹਾਂਜੀ, ਇਹਨੂੰ ਵੀ ਤਿਆਰ ਕਰ ਸਕਦੇ।
ਠੀਕ ਹੈ, ਠੀਕ ਹੈ। ਤੇ ਇੱਕ ਕਲਮ ਬਾਈ ਦੇਖੋ, ਬਹੁਤ ਸੌਖਾ ਤਰੀਕਾ ਗਾ, ਥੋੜਾ ਥੋੜਾ ਪਾਣੀ ਉਹਦੇ ਉੱਤੇ ਛਿੜਕਦੇ ਰਹਿਣਾ ਗਾ ਆਪਾਂ ਨਾ, ਉਹ ਫੁਹਾਰੇ ਜਿਹੇ ਨਾਲ ਛਿੜਕੀ ਚੱਲੇ ਨਾ ਬਾਈ, ਜ਼ਿਆਦਾ ਤਾਂ ਨਹੀਂ ਪਾਣੀ ਦੇਣ ਦੀ ਲੋੜ।
ਨਹੀਂ ਜੀ, ਨਹੀਂ ਨਹੀਂ, ਪਾਣੀ ਕਿ ਜਿੰਨਾ ਕਿ ਆਪਾਂ ਹਲਕਾ ਪਾਣੀ ਦੇਵਾਂਗੇ ਉਹ ਠੀਕ ਹੈ, ਅਗਰ ਜ਼ਿਆਦਾ ਪਾਣੀ ਦੇ ਹੀ ਜਾਵਾਂਗੇ, ਜਿਹੜਾ ਆਪਾਂ ਆਹ ਕੱਟ ਕੇ ਪੌਦਾ ਜ਼ਮੀਨ 'ਚ ਲਾਤਾ, ਉਹਦੀ ਜੜ੍ਹਾਂ ਬਹੁਤ ਨਾਜ਼ੁਕ ਸਮਾਨ ਹੁੰਦੀ ਹੈ, ਇਹਨੂੰ ਪਾਣੀ ਵੀ ਬਹੁਤ ਨੋਰਮਲ ਦੇਣਾ।
ਠੀਕ ਹੈ। ਹਾਂ ਹਾਂ,
ਅਗਰ ਜ਼ਿਆਦਾ ਪਾਣੀ ਦੇਵਾਂਗੇ ਤਾਂ ਆਹ ਜੜ੍ਹਾਂ ਗਲ ਜੂਗੀ।
ਬਸ ਵੀ ਉਹ ਉਥੋਂ ਨਮੀ ਜੀ ਰੱਖੋ ਉਹਦੇ ਥੱਲੇ ਹਨਾ।
ਨਮੀ ਜੀ ਰੱਖੋ ਜੀ। ਜੀ
ਠੀਕ ਹੈ। ਤੇ ਜਿਹੜੇ ਆਪਣੇ ਕੋਲੇ ਤੁਸੀਂ ਇੱਕ ਸਪੈਦੇ ਦੀ ਗੱਲ ਕਰਦੇ ਸੀ ਆਪਾਂ, ਜਿਹੜਾ ਥਾਈਲੈਂਡ ਦਾ ਸਪੈਦਾ ਸੀਗਾ, ਇਹਦੀ ਕੀ ਖਾਸੀਅਤ ਹੈ ਜਿਹੜੀ ਤੁਸੀਂ ਗੱਲ ਕਰਦੇ ਸੀ ਵੀ ਇਹ ਲਾਉਣ ਦੀ ਲੋੜ ਨਹੀਂ ਪੈਂਦੀ ਬਾਅਦ ਚੋਂ?
ਜੀ, ਆਹ ਹੈਗਾ 400 ਥਾਈਵਾਨ ਦਾ ਹੈਗਾ।
ਥਾਈਵਾਨ ਦਾ।
ਹਾਂਜੀ ਹਾਂ, ਥਾਈਲੈਂਡ ਦਾ ਵਾ, ਇਹ P423 ਹੈ।
ਠੀਕ ਹੈ। P423 ਇਸ ਸਪੈਦੇ ਦਾ ਨੰਬਰ ਹੈ ਜੀ, P423 ਨਾਮ।
23। ਇੱਕ ਵਾਰ ਲਾ ਕੇ ਤੁਸੀਂ ਸਫੇਦਾ 18 ਸਾਲ 'ਚ 4 ਵਾਰੀ ਇਹਨੂੰ ਵੱਢ ਸਕਦੇ ਹੋ।
ਇਹ ਤਿਆਰ ਮਤਲਬ 5 ਸਾਲ ਚ ਹੋ ਗਿਆ ਫਿਰ ਇਹ ਹਿਸਾਬ ਦਾ।
ਇਹਨੂੰ ਪਹਿਲੀ ਵਾਰੀ 5 ਸਾਲ 'ਚ ਹੋ ਜਾਊਗਾ ਤਿਆਰ।
ਠੀਕ ਹੈ ਜੀ।
ਜਦੋਂ ਆਰੇ ਨਾਲ ਆਪਾਂ ਇੱਥੋਂ ਵਢਾ ਦਾਂਗੇ ਇਹਨੂੰ, ਵੱਢਣ ਦੇ ਬਾਅਦ 'ਚ ਥੱਲੇ ਤੋਂ ਫਿਰ ਫੁਟਾਰ ਕਰੂਗਾ, ਨਹੀਂ ਤੁਹਾਡਾ 4 ਸਾਲ 'ਚ ਹੀ ਹੋ ਜਾਊਗਾ।
ਹਾਂਜੀ, ਦੁਬਾਰਾ ਫੇਰ ਇਹਨੇ ਪੂਰਾ ਉਸੇ ਚੋਂ ਨਿਕਲ ਆਉਣਾ ਗਾ।
ਹਾਂਜੀ ਹਾਂਜੀ ਹਾਂ,
ਮਤਲਬ ਇੱਕ ਵਾਰੀ ਆਪਾਂ ਕਟਿੰਗ ਕਰਤੀ, ਦੁਬਾਰਾ ਫੇਰ ਹੋ ਜੂਗਾ, 4 ਵਾਰੀ ਇਹ ਪ੍ਰੋਸੈਸ ਹੋਣਾ ਗਾ। 18 ਸਾਲ 'ਚ ਇੱਕ ਵਾਰੀ ਲਾਉਣਾ ਇਹ।
ਇੱਕ ਵਾਰੀ ਲਾਣਾ, 18 ਸਾਲ 'ਚ 4 ਵਾਰੀ ਤੁਸੀਂ ਕਮਾਈ ਕਰ ਸਕਦੇ ਹੋ ਇਹਦੇ ਨਾਲ।
ਅੱਛਾ ਜੀ। ਤੇ ਲੱਕੜ ਵਗੈਰਾ ਦਾ ਇਹਦਾ ਕਿਵੇਂ ਸਿਸਟਮ ਹੁੰਦਾ?
ਇਹਦੀ ਚਿੱਟੀ ਲੱਕੜ ਹੁੰਦੀ ਹੈ, ਨਾਲੇ ਜਿਹੜੀ ਦੂਜੀ ਲੱਕੜ ਹੁੰਦੀ ਹੈ ਉਹਦੇ ਨਾਲ ਇਹਦੀ ਲੱਕੜ ਮਹਿੰਗੀ ਵਿਕਦੀ ਹੈ।
ਅੱਛਾ, ਆਮ ਸਫੈਦੇ ਨਾਲੋਂ ਇਹਦੀ ਲੱਕੜ ਵੀ ਮਹਿੰਗੀ ਹੈ।
ਹਾਂਜੀ, ਮਹਿੰਗੀ ਹੈ ਲੱਕੜ।
ਠੀਕ ਹੈ। ਲੈ ਵੀ ਜਿਹਨੇ ਸਫੈਦੇ ਲਾਉਣੇ ਨੇ, ਆਹ ਸਫੈਦਾ ਤੁਸੀਂ ਨੰਬਰ ਜਿਹੜਾ ਬੋਲਿਆ ਸੀਗਾ ਬਾਈ ਨੇ, ਇਹ ਲਾ ਸਕਦੇ ਹੋ, ਕਾਮਯਾਬ ਵੀ ਵਧੀਆ ਗਾ। ਤੇ ਇਹਨੂੰ ਜ਼ਮੀਨ ਦਾ ਤਾਂ ਨਹੀਂ ਕੋਈ ਚੱਕਰ?
ਨਹੀਂ ਜੀ, ਜ਼ਮੀਨ ਜਿਹੋ ਜਿਹੀ ਮਰਜ਼ੀ ਜ਼ਮੀਨ ਹੋ, ਜਿਹੋ ਜਿਹੀ ਮਰਜ਼ੀ ਮਿੱਟੀ ਹੋ, ਨਾ ਕੋਈ ਫਸਲ ਨੂੰ ਮਾਰ ਹੈਗੀ ਇਹਦੀ।
ਅੱਛਾ,
ਆਪ ਬਿਲਕੁਲ ਵੱਟ ਤੇ ਲਾ ਲਓ, ਵੱਟ ਤੇ ਨਾਲ ਦੀ ਨਾਲ ਹੀ ਇਹਦੀ ਫਸਲ ਹੁੰਦੀ ਰਹੂ। ਜਿਹੜੇ ਦੂਜੇ ਸਫੇਦੇ ਹੁੰਦੇ ਉਹਦੀ ਜੜ ਐ ਭੱਜਦੀ ਹੈ, ਇਹਦੀ ਜੜ ਮੂਲੀ ਵਾਂਗੂ ਚੱਲਦੀ ਹੈ, ਇਹਨੂੰ ਕੋਈ ਫਸਲ ਨੂੰ ਕੋਈ ਮਾਰ ਨਹੀਂ।
ਉਹ ਮਾਰ ਕਰਦਾ ਹੈਗਾ ਨਾ। ਅੱਛਾ, ਠੀਕ ਹੈ ਜੀ। ਇਹ ਥੱਲੇ ਮੂਲੀ ਵਾਂਗੂ ਰਹੂਗਾ ਤੇ ਮਤਲਬ ਮਾਰ ਫਸਲ ਨੂੰ ਹੈ ਨੀ ਗੀ, ਤੇ ਦੂਜਾ ਥੋੜਾ ਜਿਹਾ ਸੌਖਾ ਵੀ ਹੈ।
ਨਹੀਂ ਜੀ। ਹਾਂਜੀ,
ਠੀਕ ਹੈ ਬਾਈ। ਤੇ ਇੱਕ ਤੁਸੀਂ ਬਾਈ ਜਿਹੜੇ ਹੋਰ ਫਲਾਂ ਵਾਲੇ ਆਪਣੇ ਕੋਲੇ ਪੌਦੇ ਕਹਿੰਦੇ ਸੀਗੇ,
ਕਿਹੜਾ
ਇੱਕ ਤੁਹਾਨੂੰ ਫਲਾਂ ਦੇ ਪੌਦੇ ਅਸੀਂ ਸਪੈਸ਼ਲ ਦਿਖਾਉਂਦੇ ਆ, ਡਰੈਗਨ ਫਰੂਟ।
ਆ ਗਿਆ ਜੀ? Dragon fruit.
Dragon fruit ਇਹ ਆਪਾਂ ਇੱਥੇ ਤਿਆਰ ਕਰ ਰੱਖੇ ਨੇਗੇ, ਤੇ ਜਿਹੜੇ ਵੀਰ ਨੂੰ ਕਿਸੇ ਨੂੰ ਚਾਹੀਦੇ ਹੋਣ ਤੁਸੀਂ ਫੋਨ ਸਾਨੂੰ ਕਰਕੇ ਹਨਾ ਲੈ ਸਕਦੇ ਹੋਗੇ। ਤੇ ਇਹ ਆਪਣੇ ਕੋਲ ਇਹ ਬਬਲੂ ਕਿੰਨੇ ਕੁ ਹੋਣਗੇ ਪੀਸ?
ਡਰੈਗਨ ਫਰੂਟ ਆਪਣੇ ਕੋਲ ਪਏ ਹੋਊਗੇ 220।
ਹਾਂ, 200 ਪੀਸ, 200 ਪੀਸ ਵਾਂਗੂ ਪਿਆ ਗਾ ਬਾਈ।
ਹਾਂਜੀ,
ਤੇ ਜੇ ਕਿਸੇ ਨੇ ਲੈਣੇ ਹੋਣ ਡਰੈਗਨ ਫਰੂਟ ਵੀ ਆਪਣੇ ਕੋਲੋਂ ਮਿਲ ਜੂਗਾ।
ਇਹ Chiku ਹੈਗੇ ਆਪਣੇ ਕੋਲ, ਕਾਲੀ ਪੱਤੀ Chiku ਹੈਗਾ, ਅੰਦਰਾ ਵਾਲਾ Chiku ਹੈ, ਜਿਹੜਾ ਸਾਲ 'ਚ ਫਲ ਦੇਣ ਲੱਗੂ, ਇਸ ਚੀਜ਼ ਦੀ ਆਪਣੀ ਗਾਰੰਟੀ ਹੈਗੀ ਹੈ।
ਤੇ Chiku ਹੈਗਾ ਨਾ? ਅੱਛਾ, ਇੱਕ ਸਾਲ ਦੇ ਵਿੱਚ ਇਹ ਫਲ ਦੇਣ ਲੱਗ ਜੂਗਾ।
ਹਾਂਜੀ,
ਠੀਕ ਹੈ। ਇਹ Chiku ਆਪਣੇ ਮਿੱਤਰ ਦੇ ਵੀ ਘਰੇ ਲੱਗਿਆ ਹੋਇਆ ਹੈਗਾ ਤੇ ਪਿੰਡ ਹੀ ਅਸੀਂ ਲਵਾਇਆ ਹੋਇਆ ਹੈਗਾ ਆਪਣੇ ਘਰ ਕੋਲੇ। ਤੇ ਇਹ ਕਾਲੀ ਪੱਤੀ Chiku ਵੱਜਦਾ, ਆਂਧਰਾ ਵਾਲਾ, ਠੀਕ ਹੈ, ਵਧੀਆ ਚ।
ਹਾਂਜੀ ਹਾਂ, ਆਂਧਰਾ ਵਾਲਾ ਕਾਲੀ ਪੱਤੀ। ਹਾਂਜੀ
ਤੇ ਹੋਰ ਇੱਕ ਫਲ ਵਾਲੇ ਕਿਹੜੇ ਕਹਿੰਦੇ ਸੀ ਬਾਈ ਤੁਸੀਂ? ਅੰਬ, ਇੱਕ ਅੰਬ ਕਹਿੰਦੇ ਸੀਗੇ ਲੰਗੜਾ।
ਜੀ। ਆਹ ਤੁਹਾਡੀ ਲੀਚੀ ਆਏਗੀ ਜੀ।
ਅੱਛਾ, ਲੀਚੀ ਵੀ ਆ ਗਈ ਬਾਈ, ਜੇ ਲੀਚੀ ਲਵਾਉਣੀ ਆ ਨਾ, ਇਹਦਾ ਵੀ ਕੋਈ ਚੱਕਰ ਨਹੀਂ ਹੁੰਦਾ ਮੌਸਮ ਦਾ ਜਾਂ ਆਪਣੇ ਇੱਥੇ ਏਰੀਏ ਦਾ?
ਹਾਂਜੀ। ਨਹੀਂ ਜੀ ਨਹੀਂ, ਕੋਈ ਚੱਕਰ ਨਹੀਂ ਹੈਗਾ। ਅੱਜ ਕੱਲ੍ਹ ਸਾਰੀ ਚੀਜ਼ ਹਾਈਬ੍ਰਿਡ ਆ ਰਹੀ ਹੈ। ਆਪਣੇ ਇਕੱਲਾ ਡਰ ਹੁੰਦਾ ਕਿ ਆਪਾਂ ਇਹਨੂੰ ਲਾਈਏ ਚੱਲੂਗੀ ਕਿ ਨਹੀਂ ਚੱਲੂਗੀ।
ਉਹਦਾ ਰੱਖ ਰਖਾਵ ਕਰੋ, ਸਹੀ ਚੱਲ ਜਾਣਾ ਉਹਨੇ।
ਉਹਦੇ ਬਸ ਪਾਣੀ ਦੀ ਦੇਖਭਾਲ ਰੱਖੋ, ਠੀਕ ਠਾਕ ਕਰੋ, ਇਹਦੀ ਚੀਜ਼ ਸਾਰੀ ਚੱਲਦੀ ਹੈ ਆਪਣੇ।
ਠੀਕ ਹੈ, ਲੀਚੀ ਮਿਲ ਜੂਗੀ, Chiku ਮਿਲ ਜੂਗਾ ਤੇ ਆਪਣਾ ਡਰੈਗਨ ਫਰੂਟ ਹੋ ਗਿਆ ਤੇ Amrrod ਹੋ ਗਏ। Amrrod ਦੀ ਤਾਂ ਬਹੁਤ ਕੁਆਂਟੀਟੀ ਹੈ ਆਪਣੇ ਕੋਲੇ, ਤੇ ਇਹਦੀ ਵੈਰਾਈਟੀ ਵੀ ਹੈ ਅੱਡੋ ਅੱਡ Amrrod ਦੀ।
ਕਦੇ ਜੀ Amrrod ਦੀ ਜੀ ਇੱਕ 5000 ਹੁੰਦਾ, ਇੱਕ ਆਮ Amrrod ਵੀ ਹੋ ਜਾਂਦਾ, ਦੇਸੀ ਵੀ ਹੋ ਜਾਂਦਾ, ਇੱਕ ਹਿਸਾਰ ਸਫੇ ਦਾ ਹੁੰਦਾ।
ਠੀਕ ਹੈ ਜੀ। ਅੱਛਾ,
ਆਪਣੇ ਕੋਲ ਦੋ ਤਿੰਨ ਕੁਆਲਿਟੀ ਹੈਗੀ।
ਠੀਕ ਹੈ, ਠੀਕ ਹੈ। ਮਤਲਬ ਐ ਨਹੀਂ ਹੈਗਾ ਵੀ ਇੱਕ ਮਿਲੂਗੀ, ਦੋ ਤਿੰਨ ਕੁਆਲਿਟੀਆਂ ਮਿਲ ਜਾਣਗੀਆਂ।
ਨਾ ਨਾ,
ਹੋਰ ਫਰੂਟ ਆਪਣੇ ਕੋਲ ਕਿਹੜਾ ਹੋਊਗਾ ਜੀ ਅਵੇਲੇਬਲ?
Aam ਮਿਲ ਜੂਗਾ ਜੀ।
ਲੈ ਵੀ ਅੰਬ ਮਿਲ ਜੂਗਾ, ਅੰਬ ਆ ਜਾਮਣਾ ਪਈਆਂ ਨੇਗੀਆਂ ਤੇ ਆ ਅੰਬ ਮਿਲ ਜੂ।
ਆਹ ਤੁਹਾਡਾ ਅੰਬ ਆ ਗਿਆ ਆਪਣੇ ਕੋਲ, ਚਾਰ ਪੰਜ ਤਰ੍ਹਾਂ ਦਾ ਅੰਬ ਹੈਗਾ: ਅਮਰਪਾਲੀ, ਦਸਹਿਰੀ, ਚੌਂਸਾ, ਲੰਗੜਾ।
ਠੀਕ ਹੈ, ਚਾਰੇ ਤਰ੍ਹਾਂ ਦੇ ਆਪਣੇ ਕੋਲੇ ਹੈਗੇ ਨੇ, ਵਧੀਆ ਕਾਮਯਾਬ ਬੂਝੇ ਨੇਗੇ, ਹਨਾ।
ਹਾਂਜੀ ਹਾਂ, ਵਧੀਆ ਹੁਣ ਦਾ ਲਾਇਆ ਹੋਇਆ ਪੌਦਾ ਸਾਲ 'ਚ ਪੌਦਾ ਫਲ ਦੇਣ ਦੀ ਆਪਣੀ ਜ਼ਿੰਮੇਵਾਰੀ ਹੈ ਜੀ।
ਹਾਂਜੀ, ਸਾਲ ਚ ਬੂਝਾ ਫਲ ਦੇਊਗਾ ਬਾਈ, ਫੁੱਲ ਜ਼ਿੰਮੇਵਾਰੀ ਆ ਬਾਈ ਕਹਿੰਦਾ।
ਹਾਂਜੀ।
ਤੇ ਆ ਆਪਣੇ ਕਾਹਦੇ ਨੇ ਬਾਈ ਇਹ?
ਆਹ ਜਿਹੜੇ ਨਹੀਂ ਜੀ, ਆਹ ਜਿਹੜੀ ਬੋਲ ਜੀ ਬਣ ਜਾਂਦੀ ਹੈ ਟਪੋਰੀ, ਇਹ ਅੱਡ ਅੱਡ।
ਇਹ ਫਰਮਾਂਗਾ? ਹਾਂ ਹਾਂ, ਉਹ ਠੀਕ ਹੈ, ਠੀਕ ਹੈ, ਕੋਠੀਆਂ 'ਚ ਜਾਂ ਫਿਰ ਪੈਲਸਾਂ ਦੇ ਬਾਹਰ ਜੇ ਲੱਗੇ ਹੁੰਦੇ ਨੇ, ਇਹ ਉਹ ਚੀਜ਼ ਹੈ, ਡੈਕੋਰੇਸ਼ਨ ਵਾਸਤੇ ਪੌਦਾ ਇਹ।
ਹਾਂਜੀ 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 ਹਾਂਜੀ।
ਠੀਕ ਹੈ ਬਾਈ, ਇਹ ਵੀ ਮਿਲ ਜਾਣਗੇ। ਤੇ ਬਾਕੀ ਇੱਕ ਬਾਈ ਜਿਹੜਾ ਮੈਂ ਪੁੱਛਿਆ ਸੀਗਾ ਤੁਹਾਨੂੰ, ਉਹ ਵੱਡੇ ਪੱਤੇ ਵਾਲਾ ਪੌਦਾ ਕਦਮ।
ਉਹ ਕਦਮ ਹੈਗਾ ਜੀ। ਇਹਦੀ ਇੱਕ ਤਾਂ ਛਾਂ ਵਧੀਆ ਹੁੰਦੀ ਹੈ, ਇੱਕ ਇਹਦਾ ਫਲ ਵਧੀਆ ਹੁੰਦਾ। ਆਪਣੇ ਲੋਕਾਂ ਨੂੰ ਹਜੇ ਇਹਦਾ ਇੰਨਾ ਭੇਦ ਨਹੀਂ ਹੈਗਾ ਕਿ ਇਹ ਪੌਦਾ ਕਾਹਦਾ ਹੈਗਾ।
ਅੱਛਾ,
ਇੱਕ ਇਹਦੀ ਜਿਹੜੀ ਅਗਰ ਤੁਸੀਂ ਰੋਕ ਲਓ ਪੌਦੇ ਨੂੰ 15 ਸਾਲ, ਤੇ ਘੱਟ ਤੋਂ ਘੱਟ 1.25 ਲੱਖ ਦੀ ਇਕੱਲੇ ਲੱਕੜ ਹੋ ਜੂਗੀ।
ਹਾਂ, ਅੱਛਾ, ਲੱਖ ਸਵਾ ਲੱਖ ਦੀ ਇਹਦੀ ਲੱਕੜੀ ਹੈ ਇਕੱਲੀ 15 ਸਾਲ ਬਾਅਦ।
ਹਾਂਜੀ ਹਾਂ, ਨਾਲੇ ਇਹਦਾ ਫਲ ਬਹੁਤ ਸੋਹਣਾ ਹੁੰਦਾ।
ਕਦਮ ਇਹਦਾ ਨਾਮ ਹੈ ਜੀ, ਮੋਟਾ ਪੱਤਾ ਹੁੰਦਾ ਇਹਦਾ, ਚੌੜਾ, ਠੀਕ ਹੈ। ਤੇ ਇਹਦੇ ਫਲ ਕਿਹੋ ਜਿਹਾ ਲੱਗਦਾ ਬਾਈ?
ਇਹਦਾ ਲੱਡੂ ਵਰਗਾ ਫਲ ਹੁੰਦਾ ਜੀ, ਪੀਲੇ ਰੰਗ ਦਾ।
ਲੱਡੂ ਵਾਂਗੂ ਪੀਲਾ, ਕਿਰ ਕੇ ਪੀਲਾ ਹੋ ਜਾਂਦਾ ਉਹ ਪੱਕ ਕੇ।
ਹਾਂਜੀ, ਪੀਲਾ ਹੁੰਦਾ ਜੀ। ਹਾਂਜੀ ਹਾਂਜੀ। ਇੱਕ ਥਾਂ ਤੇ ਇਹ ਵੀ ਨਹੀਂ ਹੈਗਾ ਕਿ ਫਲ ਇਹਦਾ ਇੱਕ ਹੀ ਲੱਗੂਗਾ, ਇੱਕ ਥਾਂ ਤੇ ਤਿੰਨ ਤਿੰਨ ਚਾਰ ਚਾਰ ਦਾ ਗੁੱਛਾ ਹੁੰਦਾ।
ਹਾਂ, ਗੁੱਛੇ ਲੱਗਣਗੇ।
ਹਾਂਜੀ।
ਅੱਛਾ, ਆਪਣੇ ਇੱਧਰ ਜ਼ਿਆਦਾਤਰ ਮੈਨੂੰ ਲੱਗਦਾ ਕਿਸੇ ਨੇ ਖਾਧਾ ਨਹੀਂ ਹੋਣਾ, ਨਾ ਹੀ ਪਤਾ ਜੇ ਲੱਗਿਆ ਹੋਇਆ ਨਾ।
ਇਹ ਆਪਣੇ ਇੱਥੇ ਨਾ, ਆਪਣੇ ਇੱਧਰ ਲੋਕਾਂ ਨੂੰ ਇੱਥੇ ਇਹਦੇ ਬਾਰੇ ਪਤਾ ਨਹੀਂ ਹੈਗਾ ਕਿ ਇਹ ਕੇਰਲਾ ਸਾਈਡ ਦੀ ਚੀਜ਼ ਹੈ ਜੀ।
ਇਹ ਹੈ ਕਿੱਥੋਂ ਦਾ ਗਾ ਵੈਸੇ? ਕੇਰਲਾ ਸਾਈਡ ਦਾ ਹੈਗਾ, ਜ਼ਿਆਦਾ ਬਾਹਰ ਜਿੱਥੇ ਬਾਰਿਸ਼ ਹੁੰਦੀ ਹੈ ਨਾ, ਉਧਰਲੀ ਏਰੀਆ ਦਾ ਹੈਗਾ।
ਹਾਂ,
ਠੀਕ ਹੈ ਜੀ।
ਇਹ ਗਰਮ ਧਰਤੀ ਭਾਲਦਾ ਵਧੀਆ, ਤੇ ਜਿੱਥੇ ਕਿ ਗਰਮ ਧਰਤੀ ਹੋਊਗੀ ਉੱਧਰ ਵਧੀਆ ਚੱਲਦਾ, ਕੋਈ ਨੁਕਸ ਨਹੀਂ ਹੈਗਾ।
ਹਾਂਜੀ, ਫਿਰ ਆਪਣੇ ਤਾਂ ਇੱਥੇ ਹੈਗੇ ਹੀ ਇਹੋ ਜਿਹਾ ਮੌਸਮ ਹੈ ਨਾ। ਤੇ ਫਰੂਟ ਵਾਲੇ ਤੁਹਾਨੂੰ ਸਾਰੇ ਮਿਲ ਜਾਣੇ ਨੇ ਜੀ, ਤੇ ਆਹ ਡੈਕੋਰੇਸ਼ਨ ਵਾਲੇ ਪੌਦੇ ਹੈਗੇ ਨੇ ਜੀ ਸਾਰੇ।
ਆਹ ਅਮਰੂਦ ਬਹੁਤ ਪਿਆ ਗਾ।
ਆਹ ਪੌਦਾ ਆ ਗਿਆ ਜੀ ਕਠੈਲ, ਕਠੈਲ ਆ ਗਿਆ
ਇਹ ਕਿਹੜਾ ਜੀ? ਅੱਛਾ, ਕਠੈਲ।
ਜਿਹੜਾ ਸਬਜ਼ੀ ਵਾਲਾ ਕਠੈਲ ਹੁੰਦਾ।
ਸਬਜ਼ੀ ਬਣਾਉਂਦੇ ਹੁੰਦੇ ਆ ਜਿਹੜੇ ਦੀ ਆਪਾਂ ਮੀਟ ਵਾਂਗੂ ਸਬਜ਼ੀ ਬਣਦੀ ਹੈ ਜਿਹੜੇ ਦੀ, ਹੈ ਨਾ?
ਹਾਂਜੀ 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 ਹਾਂਜੀ, ਇਹ ਕਠੈਲ ਆ ਗਿਆ।
ਅੱਛਾ, ਇਹ ਵੀ ਆਪਣੇ ਕੋਲੇ ਅਵੇਲੇਬਲ ਨੇਗੇ। ਇਹ ਵੱਡਾ ਪੌਦਾ ਹੋ ਜਾਂਦਾ ਬਾਈ ਪੂਰਾ, ਤੇ ਜਿਵੇਂ ਬੋਹੜ ਨਹੀਂ ਹੁੰਦਾ, ਬੋਹੜ ਵਾਂਗੂ ਪੌਦਾ ਬਣਦਾ ਗਾ ਇਹ। ਉਹਦੇ ਨਾਲੋਂ ਸਾਈਜ਼ 'ਚ ਥੋੜ੍ਹਾ ਜਿਹਾ ਛੋਟਾ ਰਹਿੰਦਾ ਹੈਗਾ, ਤੇ ਇਹਦੇ ਇੱਕ ਐ ਮਨੂ ਪੇਠੇ ਵਾਂਗੂ ਬੜਾ ਵੱਡਾ ਫਲ ਲੱਗਦਾ ਹੁੰਦਾ ਹੈਗਾ, ਉਹਦੀ ਸਬਜ਼ੀ ਬਣਦੀ।
ਇਹਨੇ ਤੋਂ ਇੱਕ ਪੌਦੇ ਤੋਂ ਬੰਦਾ ਜਦੋਂ ਫਲ ਦੇਣ ਲੱਗ ਜੇ, ਤੇ ਇੱਕ ਪੌਦੇ ਤੋਂ 50,000 ਰੁਪਏ ਕਿਸੇ ਪਾਸੇ ਨਹੀਂ ਛੱਡਦਾ ਬੰਦਾ।
ਅੱਛਾ ਜੀ।
ਇੱਕ ਫਲ ਇਹਦਾ ਲਮਸਮ 15 15 10 10 ਕਿਲੋ।
70 ਤੋਂ 75 ਰੁਪਏ ਕਿਲੋ ਹੈਗਾ ਗਾ ਜੀ, ਮੈਂ ਮਤਲਬ ਉਹ ਕਰਿਆ,
ਇਹ ਤਾਂ ਨੋਰਮਲ ਰੇਟ ਹੋ ਗਿਆ ਜਦੋਂ ਤੁਸੀਂ ਕਹਿ ਰਹੇ ਹੋ ਨਹੀਂ 100 100 150 100 150 ਚੱਲਦਾ ਹੀ ਚੱਲਦਾ।
ਹਾਂ, ਖਰੀਦਿਆ ਮੈਂ, ਕਿਉਂਕਿ 5 ਕਿਲੋ 4-5 ਕਿਲੋ ਦਾ ਉਹ ਹੁੰਦਾ ਹੀ ਹੈਗਾ।
ਅਗਰ ਕਈ ਵਾਰੀ ਨੋਰਮਲ ਹੈ, 5 ਕਿਲੋ ਦਾ ਤਾਂ ਹੁੰਦਾ ਹੀ ਹੁੰਦਾ। ਉਹ ਤੋਂ ਗਾਂਹ ਇਹਦਾ ਇਹ ਪਤਾ ਨਹੀਂ ਕੋਈ 10 ਕਿਲੋ ਦਾ ਵੀ ਪੀਸ ਹੋ ਜਾਏ, ਕੋਈ 5 15 ਕਿਲੋ ਦਾ ਵੀ ਹੋ ਜਾਏ।
ਹਾਂ, ਹੋ ਜਾਂਦਾ। ਹੂੰ ਹੂੰ ਮਤਲਬ ਵਧੀਆ ਇਹ ਕਮਾਈ ਦਾ ਵੀ ਸਾਧਨ ਹੈਗਾ ਗਾ, ਜੇ ਬੰਦੇ ਨੇ ਜ਼ਿਆਦੇ ਲਾਉਣੇ ਨੇ।
ਇੱਕ ਆਹ ਪੌਦੇ, ਦੋ ਪੌਦੇ ਇਹਦੇ। ਹਾਂਜੀ ਹਾਂਜੀ। ਇੱਕ ਆਪਣੇ ਇੱਕ ਬੰਦਾ ਜਿਹੜਾ ਆਪਣੇ ਖੇਤਾਂ 'ਚ ਕੋਠੇ ਵਗੈਰਾ ਕੋਲ ਲਾ ਦੇ ਬੰਦਾ, ਹਾਂ, ਛਾਂ ਦੀ ਛਾਂ ਹੋ ਗਈ, ਫਲ ਦਾ ਫਲ ਹੋ ਗਿਆ।
ਇਹ ਛਾਂ ਬਹੁਤ ਸੰਘਣੀ ਹੁੰਦੀ ਹੈ ਇਹਦੀ, ਹੈ ਨਾ? ਤੇ ਆਹ ਆਪਣਾ ਕਿਹੜਾ ਅਮਰੂਦ ਆ ਗਿਆ ਬਾਈ?
ਇਹ ਆ ਗਿਆ ਚਾਈਨਾ ਅਮਰੂਦ ਆ ਗਿਆ ਜੀ।
ਇਹ ਚਾਈਨਾ ਅਮਰੂਦ ਆ ਗਿਆ,
ਇਹਦਾ ਅਮਰੂਦ ਜਿਹੜਾ ਹੈਗਾ ਬਹੁਤ ਛੋਟਾ ਹੁੰਦਾ, ਨਿੰਬੂ ਵਰਗਾ ਅਮਰੂਦ ਹੁੰਦਾ।
ਨਿੰਬੂ ਵਰਗਾ ਅਮਰੂਦ। ਠੀਕ ਹੈ ਜੀ।
ਇਹ ਕਿਸੇ ਸ਼ੂਗਰ ਵਾਲੇ ਬੰਦੇ ਨੂੰ, ਕੋਈ ਸ਼ੂਗਰ ਵਗੈਰਾ ਹੋ ਬੰਦੇ ਨੂੰ, ਉਹਦੇ ਵਾਸਤੇ ਬਹੁਤ ਫਾਇਦੇਮੰਦ ਹੈ।
ਅੱਛਾ, ਜਿਹੜੇ ਬੰਦੇ ਨੂੰ ਕਹਿੰਦੇ ਨੇ ਆਪਾਂ ਸ਼ੂਗਰ ਵਾਲੇ ਨੂੰ ਅਮਰੂਦ ਚੰਗੇ ਨੇ, ਤਾਂ ਇਹ ਵਾਲੇ ਜ਼ਿਆਦਾ ਚੰਗੇ ਨੇ।
ਹਾਂ, ਇਹ ਹਾਂਜੀ ਹਾਂ,
ਠੀਕ ਹੈ ਬਾਈ। ਆਹ ਆਪਣਾ ਦੂਸਰਾ ਆਮ ਅਮਰੂਦ ਆ ਗਿਆ ਨਾ, ਇਹ ਪਿੰਕ ਥਾਊਜੈਂਡ ਆ ਗਿਆ।
ਇਹ ਪਿੰਕ ਥਾਊਜ਼ੈਂਡ ਆ ਗਿਆ ਜੀ ਅਮਰੂਦ।
ਤੇ ਆਹ ਆਪਣੇ ਜਿਹੜੇ ਬਾਈ ਗਮਲਿਆਂ 'ਚ ਲਾਉਣ ਵਾਲੇ ਪੌਦੇ ਨੇਗੇ ਉਹ ਵੀ, ਤੇ ਬਕੈਣ ਵੀ ਮਿਲ ਜੂਗੀ ਆਪਣੇ ਕੋਲੋਂ।
ਇਹ ਜਿਹੜਾ ਛੋਟਾ।
ਜਿੰਨਾ ਮਤਲਬ ਤੁਸੀਂ ਪੌਦਾ ਲੈਣਾ ਚਾਹੁੰਦੇ ਹੋਗੇ ਸਾਰਾ ਮਿਲ ਜੂਗਾ। ਆਹ ਬਾਈ ਦੀ ਆਪਣੀ ਨਰਸਰੀ ਹੈ ਤੇ ਆਪਣੇ ਖੇਤ ਹੀ ਹੈ। ਕੰਟੈਕਟ ਨੰਬਰ ਆਪਾਂ ਉੱਤੇ ਤੁਹਾਨੂੰ ਦੇ ਦਿੰਦੇ ਆਂਗੇ, ਤੇ ਅੱਗੇ ਵੀ ਹੋਰ ਜਿਹੜੀਆਂ ਕੋਈ ਇਨਫੋਰਮੇਸ਼ਨ ਵਾਲੀਆਂ ਵੀਡੀਓ ਆ ਉਹ ਆਪਾਂ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।